ਸ੍ਰੀ 108 ਸਤਗੁਰੂ ਗਿਆਨ ਨਾਥ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਗੁਰੂ ਹਰੀਨਾਥ ਮਹਾਰਾਜ ਕੀ ਜੈ ਗੱਦੀ ਤੇ ਬਰਾਜਮਾਨ ਸਤਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ ਜੈ ਪੀ ਜੈ ਸਰਬਾਨ ਦਾਸ ਪੰਕਜ ਨਾਥ ਸ਼ਰਗਿਲ ਜਿਹੜਾ ਕਿ ਸਾਡੇ ਸਮਾਜ ਦੇ ਮਸਲਿਆਂ ਨੂੰ ਲੈ ਕੇ ਸ਼ਨੀਵਾਰ ਨੂੰ ਇੱਕ ਮੈਸੇਜ ਲਾਇਆ ਸੀ ਸਮੂਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਸੀਪੀ ਸਾਹਿਬ ਨਾਲ ਮੀਟਿੰਗ ਕਰਨੀ ਹੈ ਸਮਾਜ ਦੇ ਮਸਲਿਆਂ ਤੇ ਪਰ ਸੀਪੀ ਸਾਹਿਬ ਵੱਲੋਂ ਅਸੀਂ ਰਾਈਟ 11 ਵਜੇ ਇੱਥੇ ਸਾਰੇ ਸਮਾਜ ਦੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚ ਗਏ ਆ ਤੀ ਤੋਂ 40 ਜਥੇ ਬੰਦੀਆਂ ਦੇ ਜਿਹੜੇ ਆਗੂ ਇੱਥੇ ਇੱਥੇ ਹਾਜ਼ਰ ਹੋਏ ਆ ਪਰ ਸੀਪੀ ਸਾਹਿਬ ਵੱਲੋਂ ਕਿ ਜਿਹੜਾ ਪਹਿਲਾਂ ਜਿਹੜਾ ਧਰਨਾ ਲਾਉਣ ਦਾ ਕਾਰਨ ਮੌਕੇ ਤੇ ਬਣਿਆ ਕਿ ਉਹ ਸੀਪੀ ਸਾਹਿਬ ਨੇ ਕਹਿੰਦੇ ਮੈਨੂੰ ਤੋਂ ਨਾ ਕਰ ਦਿੱਤੀ ਗਈ ਆ ਔਰ ਬਾਅਦ ਵਿੱਚ ਜਿਹੜਾ ਸਮਾਜ ਨੇ ਇਹਦੇ ਵਿੱਚ ਸਮਾਜ ਦੇ ਆਗੂਆਂ ਵਿੱਚ ਰੋਸ ਹੋਇਆ ਗਿਆ ਔਰ ਉਹਦੇ ਰੋਸ ਦੇ ਵਜੋਂ ਜਿਹੜਾ ਧਰਨਾ ਲਾਇਆ ਗਿਆ ਸੀ ਕੀ ਮੁੱਖ ਮੰਗਾਂ ਨੇ ਮੁੱਖ ਮੰਗਾਂ ਜੀ ਜਿਹੜੀਆਂ ਸਾਡੇ ਸਾਡੇ ਪਰਸਨਲ ਮੰਗਾਂ ਨਹੀਂ ਹੈ ਇਹ ਸਮਾਜ ਦੇ ਜਿਹੜੇ ਲਟਕੇ ਹੋਏ ਕੰਮ ਆ ਐ ਸੀਐਸਟੀ ਐਕਟ ਦੇ ਜਿਹੜੀਆਂ ਦਰਖਾਸਤਾਂ ਸੀ ਉਹਨਾਂ ਦੇ ਸਬੰਧ ਵਿੱਚ ਮੀਟਿੰਗ ਕਰਨੀ ਸੀ ਅਸੀਂ ਸ਼ਨੀਵਾਰ ਨੂੰ ਅਸੀਂ ਨੋਟ ਕਰਾਇਆ ਸੀ ਕਿ ਅਸੀਂ 11 ਵਜੇ ਸਮਾਜ ਦੇ ਆਗੂ ਆ ਕੇ ਸੀਪੀ ਸਾਹਿਬ ਨਾਲ ਇਸ ਮਸਲੇ 'ਤੇ ਮੀਟਿੰਗ ਕਰਨਗੇ ਹੁਣ ਤੁਹਾਡੀ ਕਿੰਨਾ ਮੀਟਿੰਗ ਹੋਈ ਹੈ ਹੁਣ ਸਾਡੀ ਜਿਹੜੀ ਸੀਪੀ ਜਿਹੜੀ ਮੀਟਿੰਗ ਹੋਈ ਆ ਉੱਚ ਅਧਿਕਾਰੀਆਂ ਨਾਲ ਔਰ ਉਹਨਾਂ ਨੂੰ ਸ਼ਿਵਾਸ ਦਵਾਇਆ ਗਿਆ ਵਾ ਕਿ ਸਮਾਜ ਦੇ ਜਿਹੜੇ ਸਮਾਜ ਦੇ ਜਿਹੜੇ ਕੰਮ ਆ ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਹਾਂਜੀ ਜੈ ਵਾਲਮੀਕੀ ਜੀ ਮੈਂ ਬਾਬਾ ਰਾਜ ਸਿੰਘ ਕੋੜਲਾ ਗੁਰੂ ਗਿਆਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ ਜਥੇਬੰਦੀ ਦਾ ਸੀਨੀਅਰ ਵਾਈਸ ਚੇਅਰਮੈਨ ਪੰਜਾਬ ਅੱਜ ਮੀਟਿੰਗ ਜਿਹੜੀ ਕੀਤੀ ਗਈ ਉਹਦੇ ਬਾਰੇ ਜੋ ਅੱਜ ਜਿਹੜੀ ਮੀਟਿੰਗ ਸੀ ਅਸੀਂ ਸ਼ਨੀਵਾਰ ਨੂੰ ਜਿਹੜਾ ਆ ਮੈਸੇਜ ਲਾਇਆ ਸੀ ਸੀਆਈ ਇੰਟੈਲੀਜੈਂਸੀ ਨੂੰ ਕਿ ਅਸੀਂ ਸੀਪੀ ਸਾਹਿਬ ਦੇ ਨਾਲ ਜਿਹੜੀ ਆ ਕੁਝ ਮਸਲੇ ਜਿਹੜੇ ਸਾਡੇ ਪੈਂਡਿੰਗ ਚੱਲ ਰਹੇ ਆ ਸਮਾਜ ਦੇ ਉਹਦੇ ਵਿੱਚ ਅਸੀਂ ਜਿਹੜੀ ਇੱਕ ਮੀਟਿੰਗ ਕਰਨੀ ਸੀਗੀ ਉਸ ਮੀਟਿੰਗ ਕਰਨ ਵਾਸਤੇ ਡੀਕ ਰਾਈਟ ਅਸੀਂ ਜਿਹੜਾ ਕਮਿਸ਼ਨਰ ਦਫ਼ਤਰ ਆਹੀ 11 ਵਜੇ ਜਿਹੜੇ ਸਾਰੇ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਆਗੂ ਜਿਹੜੇ ਟਾਈਮ 11 ਵਜੇ ਪਹੁੰਚ ਗਏ ਸੀਗੇ ਪਰ ਜਿਹੜਾ ਸੀਪੀ ਸਾਹਿਬ ਵੱਲੋਂ ਜਿਹੜਾ ਉਹਨਾਂ ਲੋਕ ਇੱਕ ਰੁਕ ਅਪਣਾਇਆ ਗਿਆ ਉਹਨਾਂ ਨੇ ਜਿਹੜਾ ਸਮਾਜ ਨੂੰ ਮਿਲਣ ਤੋਂ ਇਨਕਾਰ ਕੀਤਾ ਔਰ ਸਮਾਜ ਨੂੰ ਜਿਹੜਾ ਮਜਬੂਰਨ ਜਿਹੜਾ ਧੁੱਪੇ ਸੀਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਬਹਿ ਕੇ ਨਾਰੇਬਾਜ਼ੀ ਔਰ ਧਰਨਾ ਪ੍ਰਦਰਸ਼ਨ ਜਿਹੜਾ ਉਹ ਕਰਨਾ ਪਿਆ ਪਰ ਉਹਦੇ ਵਿੱਚ ਜਿਹੜੇ ਸੂਝਵਾਨ ਕੁਝ ਅਫਸਰ ਸੀਗੇ ਜਿਨ੍ਹਾਂ ਉੱਚ ਅਧਿਕਾਰੀ ਉਹਨਾਂ ਵੱਲੋਂ ਜਿਹੜਾ ਇਸ ਨੂੰ ਸ਼ਾਰਟ ਆਫ ਬਾਚ ਕੀਤਾ ਗਿਆ ਆ ਹੁਣ ਇਸ ਟਾਈਮ ਜਿਹੜੀ ਏ ਡੀ ਸੀ ਪੀ ਟ੍ਰੈਫਿਕ ਹਰਪਾਲ ਸਿੰਘ ਜੀ ਉਹਨਾਂ ਨਾਲ ਮੀਟਿੰਗ ਕੀਤੀ ਗਈ ਆ ਸੀ ਆਈ ਡੀ ਇੰਟੈਲੀਜੈਂਸੀ ਦੇ ਡੀ ਜਤਿੰਦਰ ਜੀ ਉਹਨਾਂ ਦੇ ਨਾਲ ਔਰ ਆਪਣੇ ਇੱਕ ਡੀ ਸੀ ਪੀ ਜਿਹੜੇ ਮਢੇਰ ਸਾਹਿਬ ਉਹਨਾਂ ਵੱਲੋਂ ਵੀ ਜਿਹੜੀ ਮੀਟਿੰਗ ਹੋਈ ਆ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਸਮਾਜ ਦੇ ਮਸਲਿਆਂ ਨੂੰ ਕੋਈ ਪੈਂਡਿੰਗ ਲਿਕੇ ਜਿਹੜੇ ਮਸਲੇ ਆ ਉਹਨਾਂ ਨੇ ਸਮਾਂ ਦਿੱਤਾ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਜਿਹੜਾ ਹੱਲ ਕਰਾਂਗੇ ਠੀਕ ਸਮਾਜ ਦੇ ਲੋਕਾਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਈ ਕਿ ਮੰਗਾਂ ਦਿੱਤੀਆਂ ਇਹ ਜਿਹੜਾ ਸਾਇਕ ਪਰਮਜੀਤ ਸਿੰਘ ਨੇ ਜਿਨ੍ਹਾਂ ਦੇ بیٹے ਦੇ ਉੱਤੇ ਗੜਦੀਵਾਲ 333 ਛੜ ਦਾ ਪਰਚਾ ਦਰਜ ਹੋਇਆ ਉਸ ਲੜਕੀ ਦੇ ਮੈਟਰ ਚ ਉਹਦੇ ਨਾਲ ਵੀ ਕੋਈ ਇੱਥੇ ਅੰਮ੍ਰਿਤਸਰ ਸ਼ਹਿਰ ਚ ਮਿਸਬੇਵ ਕੋਇਆ ਤੇ ਉਹਦੇ ਬਾਰੇ ਉਹਨੇ ਐਪਲੀਕੇਸ਼ਨਾਂ ਦਿੱਤੀਆਂ ਸੀ ਉਹਦੇ ਸਬੰਧ ਚ ਉਸ ਐਪਲੀਕੇਸ਼ਨ ਤੇ ਕਾਰਵਾਈ ਕਰਾਉਣੀ ਚਾਹੁੰਦੇ ਆ ਜਿਹਦੇ ਸਬੰਧ ਵਿੱਚ ਅੱਜ ਉਹਨਾਂ ਨੂੰ ਦੱਸਿਆ ਕਿ ਪਹਿਲੀਆਂ ਐਪਲੀਕੇਸ਼ਨਾਂ ਉਹਨੀਆਂ ਫਾਈਲ ਹੋ ਚੁੱਕੀਆਂ ਨੇ ਤੇ ਜਿਹੜੀ ਦੈਨ ਉਹਦੀ ਜਿਹੜੀ ਹੈ ਨਵੀਂ ਐਪਲੀਕੇਸ਼ਨ ਦੇ ਉੱਤੇ ਮਾਨਯੋਗ ਡੀਸੀਪੀ ਸਾਹਿਬ ਨੂੰ ਉਹਨਾਂ ਨੇ ਮਰਾਇਆ ਵਾ ਤੇ ਉਹਦੇ ਤੇ ਜਿਹੜੀ ਆ ਉਹੜੀ ਕਾਰਵਾਈ ਜਿਹੜੀ ਆ ਉਹ ਮਾਰਕ ਅਫਸਰ ਨੂੰ ਕਰਨਗੇ ਤੇ ਉਹ ਅਫਸਰ ਵੱਲੋਂ ਅੱਗੇ ਕਾਰਵਾਈ ਕੀਤੀ